ਪੰਜਾਬ ਦੇ 4 ਮੰਤਰੀਆਂ ਦੀ ਅਚਨਚੇਤ ਪੰਜਾਬ ਕੈਬਨਿਟ ਚੋਂ ਛੁੱਟੀ ਕਿਹੜੀ ਗੱਲੋਂ ਹੋ ਗਈ? ਭਗਵੰਤ ਮਾਨ ਨੇ ਕਿਹੜੀ ਗੱਲੋਂ ਆਪਣੇ ਅਨਮੋਲ ਰਤਨਾਂ ਨੂੰ ਇੱਕੋ ਦਮ ਪਾਸੇ ਕਰਤਾ? ਆਖਰਕਾਰ ਹਾਈ ਕਮਾਂਡ ਦੇ ਕੋਲ ਫੋਨ ਖੜਕਾਉਣ ਤੋਂ ਬਾਅਦ ਵੀ ਮੰਤਰੀਆਂ ਦੇ ਅਸਤੀਫੇ ਨਹੀਂ ਰੋਕੇ ਗਏ। ਚਰਚਾ ਬਹੁਤ ਲੰਬੀ ਚੌੜੀ ਹੈ। ਇਹਨਾਂ ਜਿਵੇਂ ਜਿਵੇਂ ਸਮਾਂ ਹੁਣ ਬੀਤਿਆ, ਗੱਲਾਂ ਅੰਦਰਲੀਆਂ ਬਾਹਰ ਆਉਣੀਆਂ ਸ਼ੁਰੂ ਹੋ ਗਈਆਂ ਨੇ। ਕਿਹੜੀਆਂ ਗੱਲਾਂ ਬਾਹਰ ਆ ਰਹੀਆਂ ਨੇ, ਕਿਹੜੀਆਂ ਚਰਚਾਵਾਂ ਸਿਆਸੀ ਹਲਕਿਆਂ 'ਚ ਚੱਲ ਰਹੀਆਂ ਨੇ ਕਿ ਆਖਿਰਕਾਰ ਇਹਨਾਂ ਮੰਤਰੀਆਂ ਨੂੰ ਘਰ ਦਾ ਰਾਹ ਕਿਉਂ ਵਿਖਾਇਆ ਗਿਆ? ਇਹ ਮੰਤਰੀ ਹੁਣ ਮੰਤਰੀ ਵਾਲੀ ਨਜ਼ਾਰੇ ਜਿਹੜੇ ਆ ਉਹ ਨਹੀਂ ਲੈ ਸਕਦੇ। ਆਖਿਰਕਾਰ ਅਸਤੀਫੇ ਕਿਉਂ ਹੋਏ ਨੇ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਕੈਬਨਿਟ ਦੇ ਵਿੱਚ ਵਿਸਥਾਰ ਹੋਣਾ ਸੀ, ਕਿਸੇ ਦੀ ਐਂਟਰੀ ਹੋਣੀ ਸੀ, ਕਿਸੇ ਨੂੰ ਬਾਹਰ ਕੱਢਿਆ ਜਾਣਾ ਸੀ। ਇਹ ਚਰਚਾ ਲੰਬੇ ਸਮੇਂ ਤੋਂ ਸਨ, ਪਰ ਆਖਰ ਅਚਾਨਕ ਕੀ ਹੋਇਆ ਕਿ 4 ਮੰਤਰੀਆਂ ਦੇ ਅਸਤੀਫੇ ਲੈ ਲਏ ਗਏ, ਖਾਸ ਕਰਕੇ ਅਨਮੋਲ ਗਗਨ ਮਾਨ, ਬ੍ਰਹਮ ਸ਼ੰਕਰ ਜਿੰਪਾ ਤੇ ਚੇਤਨ ਸਿੰਘ ਜੋੜਾ ਮਾਜਰਾ। ਕਹਿੰਦੇ ਕਿ ਚੇਤਨ ਸਿੰਘ ਜੋੜਾ ਮਾਜਰੇ ਦਾ ਇਹਦਾ ਚਿੱਤ ਚੇਤੇ 'ਚ ਵੀ ਨਹੀਂ ਸੀ ਕਿ ਉਸ ਦੇ ਨਾਲ ਇਹ ਘਟਨਾ ਵਾਪਰਨੀ ਹੈ। ਉਹਨਾਂ ਨੂੰ ਤਾਂ ਪਤਾ ਵੀ ਨਹੀਂ ਸੀ, ਉਹਨਾਂ ਨੇ ਤਾਂ ਸੋਚਿਆ ਵੀ ਨਹੀਂ ਸੀ ਕਿ ਉਹਨਾਂ ਦੇ ਚਿੱਤ ਚੇਤੇ 'ਚ ਵੀ ਨਹੀਂ ਇਹ ਚੀਜ਼ ਸੀ ਕਿ ਉਹਨਾਂ ਦੇ ਨਾਲ ਜਿਹੜਾ ਇਹ ਕੁਝ ਵਾਪਰ ਸਕਦਾ ਹੈ। ਅਚਾਨਕ ਅਸਤੀਫਾ ਮੰਗੇ ਜਾਣ ਤੋਂ ਬਾਅਦ ਕਾਫੀ ਚੀਜ਼ਾਂ ਜਿਹੜੀਆਂ ਨੇ ਉਹ ਇੱਧਰ ਉੱਧਰ ਹੋਈਆਂ ਨੇ। ਖਬਰਾਂ ਆ ਰਹੀਆਂ ਨੇ ਕਿ ਇਹਨਾਂ ਚੋਂ ਇੱਕ ਮੰਤਰੀ ਨੇ ਤਾਂ ਆਪਣੇ ਅਹੁਦੇ ਨੂੰ ਬਚਾਉਣ ਦੇ ਲਈ, ਮੰਤਰੀ ਵਾਲੀ ਕੁਰਸੀ ਬਚਾਉਣ ਦੇ ਲਈ ਹਰ ਚਾਰਾਜੋਈ ਕੀਤੀ ਹੈ ਤੇ ਕੈਬਨਿਟ ਰੈਂਕ ਬਚਾਉਣ ਦੇ ਲਈ ਆਨਾਕਾਨੀ ਜਿਹੜੀ ਆ ਉਹ ਕੀਤੀ ਗਈ ਹੈ। ਕੱਲੇ ਕੱਲੇ ਦੀ ਗੱਲ ਖੋਲ੍ਹ ਕੇ ਦੱਸਦੇ ਆ ਤੁਹਾਨੂੰ ਕਿ ਆਖਰਕਾਰ ਕਿਹਦੇ ਨਾਲ ਕੀ ਵਾਪਰਿਆ। ਜੇਕਰ ਸੂਤਰਾਂ ਦੀ ਗੱਲ ਮੰਨੀ ਜਾਵੇ ਤਾਂ ਅਨਮੋਲ ਗਗਨ ਮਾਨ ਨੇ ਆਪਣੇ ਅਸਤੀਫੇ ਦੇਣ ਤੋਂ ਆਨਾਕਾਨੀ ਕੀਤੀ, ਪਰ ਪਾਰਟੀ ਹਾਈ ਕਮਾਨ ਤੱਕ ਇਸ ਲਈ ਪਹੁੰਚ ਵੀ ਕੀਤੀ ਗਈ, ਪਰ ਉਹ ਕਿਸੇ ਕੰਮ ਨਹੀਂ ਆਈ। ਆਖਰ 'ਚ ਉਹਨਾਂ ਨੂੰ ਵਜ਼ੀਰੀ ਛੱਡਣੀ ਪਈ। ਅਨਮੋਲ ਗਗਨ ਮਾਨ ਨੇ ਕੁਝ ਦਿਨ ਪਹਿਲਾਂ ਹੀ ਜਨਤਕ ਸਮਾਗਮ ਦੇ ਵਿੱਚ ਅਫਸਰਾਂ ਦੇ ਭ੍ਰਿਸ਼ਟਾਚਾਰ ਨੂੰ ਲੈ ਕੇ ਟਿੱਪਣੀ ਕੀਤੀ ਸੀ। ਇਹ ਟਿੱਪਣੀ ਕਾਫੀ ਸਖਤ ਟਿੱਪਣੀ ਸੀ। ਇਸ ਟਿੱਪਣੀ ਤੋਂ ਬਾਅਦ ਭਗਵੰਤ ਮਾਨ, ਅਰਵਿੰਦ ਕੇਜਰੀਵਾਲ ਐਂਡ ਕੰਪਨੀ ਸਾਰੀ ਵਿਰੋਧੀ ਧਿਰ ਤੇ ਆਮ ਲੋਕਾਂ ਦੇ ਨਿਸ਼ਾਨੇ ਤੇ ਆ ਗਏ ਸੀ। ਵਿਰੋਧੀ ਧਿਰ ਦੇ ਨਿਸ਼ਾਨੇ ਤੇ ਆਏ ਹੋਏ ਤਾਂ ਇਹ ਗੋਲਦੇ ਨਹੀਂ, ਇਹ ਕੋਈ ਚੱਕਰ ਨਹੀਂ ਸਮਝਦੇ ਕਿ ਵਿਰੋਧੀ ਕੁਝ ਕਹਿ ਰਹੇ ਨੇ, ਚੰਗਾ ਕਹਿ ਰਹੇ ਨੇ, ਮਾੜਾ ਕਹਿ ਰਹੇ ਨੇ। ਉਹਨੂੰ ਤਾਂ ਇਹ ਹਾਸੇ ਠਾਠੇ 'ਚ ਟਾਲਣ ਦੀ ਕੋਸ਼ਿਸ਼ ਕਰਦੇ ਆ। ਜਿਹੜਾ ਸਿਆਸੀ ਜਿਹੜਾ ਵਿਅੰਗ ਕੱਸਣ ਦੀ ਆਦਤ ਹੈ ਮੁੱਖ ਮੰਤਰੀ ਦੀ, ਉਹ ਆਪਣਾ ਉਹ ਪੁਰਾਣੇ ਵਾਲਾ ਕੰਮ ਕਰਦੇ ਆ। ਪਰ ਆਮ ਲੋਕਾਂ ਦੇ ਜ਼ਦ 'ਚ ਆ ਗਏ ਸੀ। ਆਮ ਲੋਕ ਵੀ ਕਹਿਣ ਲੱਗੇ ਸੀ ਕਿ ਜੇ ਮੰਤਰੀ ਇਹ ਗੱਲ ਕਹਿ ਰਿਹਾ ਕਿ ਮੇਰੇ ਨਾਂ 'ਤੇ ਪੈਸੇ ਵਸੂਲੇ ਜਾ ਰਹੇ ਨੇ, ਮੇਰੇ ਨਾਂ 'ਤੇ ਭ੍ਰਿਸ਼ਟਾਚਾਰ ਕੀਤਾ ਜਾ ਰਿਹਾ, ਤਾਂ ਫਿਰ ਜਿਹੜੀ ਭ੍ਰਿਸ਼ਟਾਚਾਰ ਵਿਰੋਧੀ ਕਾਲਾਂ ਕੂਲਾਂ ਵਾਲਾ ਸਿਸਟਮ ਸੀ ਉਹ ਤਾਂ ਫਿਰ ਕਿਸੇ ਕੰਮ ਨਾ ਆਇਆ। ਉਹਦਾ ਇੱਕ ਫੋਕੀ ਇਸ਼ਤਿਹਾਰਬਾਜ਼ੀ ਸੀ ਜਿੱਥੇ ਕਰੋੜਾਂ ਰੁਪਇਆ ਖਰਚ ਦਿੱਤਾ ਗਿਆ। ਲੋਕਾਂ ਨੇ ਵਾਹਵਾ ਝਾੜ ਝੰਮ ਕੀਤੀ ਤੇ ਇਸੇ ਝਾੜ ਝੰਮ ਦੇ ਦੁੱਖੋਂ, ਕਿਉਂਕਿ ਇਹ ਸਾਰਾ ਟਾਰਗੇਟ ਤਾਂ ਮੁੱਖ ਮੰਤਰੀ ਭਗਵੰਤ ਮਾਨ ਤੇ ਰਿਹਾ, ਅਨਮੋਲ ਗਗਨ ਮਾਨ ਦੇ ਤਾਂ ਮੋਢਿਆਂ ਤੇ ਰੱਖ ਕੇ ਚਲਾ ਦਿੱਤੀ ਗਈ ਲੋਕਾਂ ਦੇ ਵੱਲੋਂ। ਇਹੀ ਕਾਰਨ ਹੈ ਕਿ ਅਨਮੋਲ ਗਗਨ ਜਿਹੜੇ ਨੇ ਉਹਨਾਂ ਨੂੰ ਛੱਡਣੀ ਪਈ ਮੰਤਰੀ ਵਜ਼ੀਰੀ ਵਾਲੀ ਕੁਰਸੀ ਛੱਡਣੀ ਪਈ, ਝੰਡੀ ਵਾਲੀ ਗੱਡੀ ਉਹਨਾਂ ਨੂੰ ਅਖੀਰ ਤੇ ਛੱਡਣੀ ਪਈ। ਦੂਜਾ ਨਾਂ ਹੈ ਬ੍ਰਹਮ ਸ਼ੰਕਰ ਜਿੰਪਾ ਦਾ। ਬ੍ਰਹਮ ਸ਼ੰਕਰ ਜਿੰਪਾ ਇਸ ਵੇਲੇ ਪੰਜਾਬ ਦੇ ਮਾਲ ਮੰਤਰੀ ਸਨ। ਉਹਨਾਂ ਦਾ ਮਾਲ ਮੰਤਰੀ ਦੇ ਹੁੰਦਿਆਂ ਕਿਹਾ ਜਾਂਦਾ ਹੈ ਕਿ ਉਹਨਾਂ ਦੇ ਬਾਰੇ ਕਈ ਤਰ੍ਹਾਂ ਦੀਆਂ ਸ਼ਿਕਾਇਤਾਂ ਸ਼ਕੂਤਾਂ ਪਹੁੰਚ ਰਹੀਆਂ ਸਨ। ਦੱਸਿਆ ਜਾਂਦਾ ਹੈ ਕਿ ਜਿੰਪਾ ਦੇ ਕੋਲ ਮਾਲ ਮਹਿਕਮਾ ਸੀ ਅਤੇ ਉਹਨਾਂ ਬਾਰੇ ਪਾਰਟੀ ਵੱਲੋਂ ਲਈ ਗਈ ਫੀਡਬੈਕ ਤਸੱਲੀ ਬਖਸ਼ ਨਹੀਂ ਸੀ। ਪਤਾ ਲੱਗਿਆ ਕਿ ਉਸ ਸਭ ਤੋਂ ਵੱਧ ਜਿਹੜਾ ਉਹਨਾਂ ਦੇ ਮਾਲ ਮਹਿਕਮੇ ਦੇ ਨਾਲ ਸੰਬੰਧਿਤ ਅਤੇ ਖਾਸ ਕਰਕੇ ਉਹਨਾਂ ਦੇ ਹਲਕੇ 'ਚੋਂ ਵੀ ਕੋਈ ਫੀਡਬੈਕ ਬਹੁਤੀ ਚੰਗੀ ਨਹੀਂ ਆ ਰਹੀ ਸੀ। ਇਹੀ ਕਾਰਨ ਹੈ ਕਿ ਬ੍ਰਹਮ ਸ਼ੰਕਰ ਜਿੰਪਾ ਹਮੇਸ਼ਾ ਸਰਕਾਰ ਪਾਰਟੀ ਲਈ ਇੱਕ ਤਰ੍ਹਾਂ ਨਾਲ ਵੋਕਲ ਵਾਇਸ ਰੱਖਣ ਵਾਲੇ ਬੰਦੇ ਸੀ, ਉਹਨਾਂ ਨੂੰ ਤੋਰ ਦਿੱਤਾ ਗਿਆ। ਉਹਨਾਂ ਨੂੰ ਕੰਪਨਸੇਟ ਕੀਤਾ ਗਿਆ ਬਰਿੰਦਰ ਗੋਇਲ ਦੇ ਨਾਲ ਪਾਰਟੀ ਦੇ ਅੰਦਰ, ਕੈਬਨਿਟ ਦੇ ਅੰਦਰ। ਬ੍ਰਹਮ ਸ਼ੰਕਰ ਜਿੰਪਾ ਜਿਸ ਵਿਭਾਗ ਦੇ ਨੇ, ਕਿਉਂਕਿ ਹੁਣ ਤੁਹਾਨੂੰ ਪਤਾ ਹੈ ਕਿ ਖੁੱਲ੍ਹੀਆਂ ਨੇਗੀਆਂ ਜਿਹੜੀਆਂ NOC ਵਾਲਾ ਰੌਲਾ ਉਹ ਖਤਮ ਹੋਇਆ, ਉਹਦੇ ਵਿੱਚ ਵੀ ਕਈ ਚੀਜ਼ਾਂ ਜਿਹੜੀਆਂ ਨੇ ਉਹ ਵਿਚਾਰੀਆਂ ਜਾ ਰਹੀਆਂ ਨੇ। ਕੁੱਲ ਮਿਲਾ ਕੇ ਜਿੰਪਾ ਦੀ ਫੀਡਬੈਕ ਬਤੌਰ ਮੰਤਰੀ ਕਿਹਾ ਜਾਂਦਾ ਹੈ ਕਿ ਪਾਰਟੀ ਦੇ ਕੋਲ ਸਹੀ ਤਰੀਕੇ ਨਾਲ ਨਹੀਂ ਪਹੁੰਚੀ। ਸਭ ਤੋਂ ਵੱਧ ਉਦਾਸੀ ਜਿਹੜੀ ਹੋਈ, ਸਭ ਤੋਂ ਵੱਧ ਜਿਹੜਾ ਚਿਹਰਾ ਮੁਰਝਾਇਆ ਉਹ ਚੇਤਨ ਸਿੰਘ ਜੋੜਾ ਮਾਜਰਾ ਦਾ ਸੀ। ਕਹਿੰਦੇ ਕਿ ਚੇਤਨ ਸਿੰਘ ਜੋੜਾ ਮਾਜਰਾ ਦੇ ਤਾਂ ਚਿੱਤ ਚੇਤੇ 'ਚ ਵੀ ਨਹੀਂ ਸੀ, ਉਹਨਾਂ ਦੇ ਤਾਂ ਚੇਤਨਾ ਦੇ ਕਿਸੇ ਕੋਨੇ ਖੂੰਜੇ 'ਚ ਵੀ ਇਹ ਗੱਲ ਨਹੀਂ ਸੀ ਕਿ ਉਹਨਾਂ ਤੋਂ ਇੱਦਾਂ ਅਸਤੀਫਾ ਲਿਆ ਜਾਏਗਾ ਚੱਲਦੇ ਕੰਮ 'ਚ, ਪਰ ਉਹਨਾਂ ਤੋਂ ਅਸਤੀਫਾ ਲੈ ਲਿਆ ਗਿਆ। ਸੂਤਰ ਦੱਸਦੇ ਨੇ ਕਿ ਜੋੜਾ ਮਾਜਰਾ ਨੂੰ ਤਾਂ ਚਿੱਤ ਚੇਤੇ ਵੀ ਨਹੀਂ ਸੀ ਕਿ ਇੰਜ ਵੀ ਹੋ ਸਕਦਾ ਹੈ। ਉਹਨਾਂ ਨੇ ਆਪਣੇ ਵਿਭਾਗ ਵਿੱਚ ਉੱਪਰਲੇ ਹੁਕਮਾਂ ਨੂੰ ਪੂਰੀ ਤਸੱਲੀ ਨਾਲ ਵਜਾ ਕੇ ਲਾਗੂ ਕੀਤਾ। ਚੇਤਨ ਸਿੰਘ ਜੋੜਾ ਮਾਜਰਾ ਮੰਨਿਆ ਜਾਂਦਾ ਹੈ ਕਿ ਦਿੱਲੀ ਦੇ ਨਾਲ, ਯਾਨੀ ਕਿ ਆਲਾ ਹਾਈ ਕਮਾਂਡ ਹੈ ਜਿਹੜੀ ਆਮ ਆਦਮੀ ਪਾਰਟੀ ਦੇ, ਉਹਦੇ ਨਾਲ ਉਹਨਾਂ ਦੀ ਸੈਟਿੰਗ ਬਹੁਤ ਵਧੀਆ, ਬਹੁਤ ਵਧੀਆ ਤਾਲਮੇਲ ਸੀ। ਲੋਕ ਸਭਾ ਚੋਣਾਂ ਦੇ ਵਿੱਚ ਵੀ ਪਰਫਾਰਮੈਂਸ ਵਧੀਆ ਰਹੀ ਉਹਨਾਂ ਦੀ ਤੇ ਉਹਨਾਂ ਦਾ ਜਿਹੜਾ ਉੱਥੇ ਉਹਨਾਂ ਦੀ ਐਨ ਸੈਟਿੰਗ ਸੀਗੀ। ਪਰ ਚੇਤਨ ਸਿੰਘ ਜੋੜਾ ਮਾਜਰਾ ਨੂੰ ਜਿਹੜੀ ਚੀਜ਼ ਲੈ ਕੇ ਬਹਿ ਗਈ ਉਹ ਹੈਗੀ ਹੈ ਕਿ ਆਪ ਹੁਰਦਗੀ ਕਹਿ ਸਕਦੇ ਹਾਂ ਕਿ ਇੱਕ ਤਰ੍ਹਾਂ ਨਾਲ ਜਿਹੜੀ ਲੈ ਕੇ ਬਹਿ ਗਈ। ਜਦੋਂ ਉਹ ਸਿਹਤ ਮੰਤਰੀ ਸਨ ਤਾਂ ਸੀਨੀਅਰ ਡਾਕਟਰ ਨੂੰ ਫਰੀਦਕੋਟ ਵਿੱਚ ਗੱਦੇ ਤੇ ਲਟਾਏ ਜਾਣ ਮੌਕੇ ਵਿਵਾਦਾਂ 'ਚ ਚੇਤਨ ਸਿੰਘ ਜੋੜਾ ਮਾਜਰਾ ਉਸ ਸਮੇਂ ਘਿਰੇ ਸੀ ਤੇ ਉਹਨਾਂ ਤੋਂ ਸਿਹਤ ਵਿਭਾਗ ਵਾਪਸ ਵੀ ਲੈ ਲਿਆ ਗਿਆ ਸੀ। ਉਹਨਾਂ ਬਾਰੇ ਉਹਨਾਂ ਦੇ ਗ੍ਰਹਿ ਜ਼ਿਲ੍ਹੇ ਵਿੱਚੋਂ ਰਿਪੋਰਟ ਠੀਕ ਨਹੀਂ ਆ ਰਹੀ। ਗ੍ਰਹਿ ਜ਼ਿਲ੍ਹਾ ਯਾਨੀ ਕਿ ਪਟਿਆਲਾ ਦੇ ਨੇਗੇ, ਸਮਾਣਾ ਉਹਨਾਂ ਦੀ ਵਿਧਾਨ ਸਭਾ ਹਲਕਾ ਜਾਂ ਕਨਸਟੀਚੁਐਂਸੀ ਹੈ। ਪਟਿਆਲੇ ਦੇ ਵਿੱਚ ਕਿਹਾ ਜਾਂਦਾ ਕਿ ਉਹਨਾਂ ਦੇ ਨਾਲ ਕਈ ਚੀਜ਼ਾਂ ਚੱਲ ਰਹੀਆਂ ਸੀ, ਖਾਸ ਕਰਕੇ ਸਮਾਣਾ, ਸ਼ੁਤਰਾਣਾ, ਪਾਤੜਾਂ ਵਾਲੀ ਸਾਈਡ ਤੇ ਓਵਰਆਲ ਪਟਿਆਲੇ ਜ਼ਿਲ੍ਹੇ ਦੇ ਵਿੱਚ ਉਹਨਾਂ ਨੂੰ ਲੈ ਕੇ ਉਹਨਾਂ ਜਿਹਨਾਂ ਜੇ ਤੁਸੀਂ ਉਹਨਾਂ ਨੂੰ ਨੇੜਿਓਂ ਦੇਖਦੇ ਹੋ, ਵਿਚਰਦੇ ਹੋ, ਵੈਸੇ ਵੀ ਤੁਸੀਂ ਉਹਨਾਂ ਨੂੰ ਮੀਡੀਆ 'ਚ ਵੀ ਦੇਖਦੇ ਹੋ ਤਾਂ ਤੁਹਾਨੂੰ ਉਹਨਾਂ 'ਚ ਇੱਕ ਐਰੋਗੈਂਸ ਫੀਲ ਹੁੰਦਾ, ਹਾਲਾਂਕਿ ਹੋਵੇ ਨਾ ਹੋਵੇ, ਸ਼ਾਇਦ ਇਹ ਵੀ ਇੱਕ ਕਾਰਨ ਹੋ ਸਕਦਾ ਹੈ ਕਿ ਜਿਹੜਾ ਚੇਤਨ ਸਿੰਘ ਜੋੜਾ ਮਾਜਰਾ, ਪਰ ਚੇਤਨ ਸਿੰਘ ਜੋੜਾ ਮਾਜਰਾ ਦਾ ਕੈਬਨਿਟ 'ਚੋਂ ਜਾਣ ਦਾ ਇੱਕੋ ਇੱਕ ਵੱਡਾ ਕਾਰਨ ਹੈ ਕਿ ਉਹਨਾਂ ਦੇ ਆਪਣੇ ਜ਼ਿਲ੍ਹੇ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਉਹਨਾਂ ਪ੍ਰਤੀ ਨਾਰਾਜ਼ਗੀ ਸੀ ਉਹਨਾਂ ਦੇ ਰਿਪੋਰਟ ਹੈ ਜਿਹੜੀ ਉਹ ਠੀਕ ਨਹੀਂ ਪਹੁੰਚ ਰਹੀ ਸੀ, ਕੰਮਕਾਰ ਨੂੰ ਲੈ ਕੇ, ਵਿਵਹਾਰ ਨੂੰ ਲੈ ਕੇ, ਹੋਰ ਸਾਰੀਆਂ ਚੀਜ਼ਾਂ ਨੂੰ ਲੈ ਕੇ। ਮੰਤਰੀ ਬਲਕਾਰ ਸਿੰਘ ਦੇ ਬਾਰੇ ਤਾਂ ਇਹੀ ਕਿਹਾ ਜਾ ਸਕਦਾ ਕਿ ਉਹਨਾਂ ਲਈ ਤਾਂ ਕੰਧ ਤੇ ਲਿਖੀ ਗੱਲ ਸੀ। ਇਹ ਤਾਂ ਗੱਲ ਬਹੁਤ ਸਮਾਂ ਪਹਿਲਾਂ ਕਨਫਰਮ ਕਰ ਦਿੱਤੀ ਸੀ ਮੈਂ ਹੀ ਤੁਹਾਨੂੰ ਇੱਕ ਦੋ ਖਬਰਾਂ ਦੇ ਵਿੱਚ ਕਿ ਬਲਕਾਰ ਸਿੰਘ ਦਾ ਜਾਣਾ ਲਗਭਗ ਮੰਤਰੀ ਮੰਡਲ ਚੋਂ ਤੈਅ ਹੈ। ਮੰਤਰੀ ਮੰਡਲ ਚੋਂ ਬਲਕਾਰ ਸਿੰਘ ਦਾ ਜਾਣਾ ਕਿਉਂ ਤੈਅ ਆ, ਹੁਣ ਮੈਂ ਉਸ ਗੱਲ ਵੱਲ ਜਾਵਾਂ ਤਾਂ ਬਹੁਤ ਚੰਗੀ ਗੱਲ ਨਹੀਂ ਲੱਗਦੀ, ਪਰ ਤੁਹਾਨੂੰ ਪਤਾ ਹੈ ਕਿ ਜਿਸ ਪ੍ਰਕਾਰ ਦੀ ਉਹਨਾਂ ਦੀ ਇੱਕ ਵੀਡੀਓ ਆਈ ਸੀ ਜਿਹਦਾ ਰੰਗ ਨੀਲਾ ਸੀ, ਉਹ ਜਿਹੜੀ ਨੀਲੀ ਵੀਡੀਓ ਹੈ ਉਹਨੇ ਬਲਕਾਰ ਸਿੰਘ ਦੀ ਕਿਸਮਤ ਨੂੰ ਕਾਲਾ ਕਰਤਾ। ਵਜ਼ਾਰਤ ਵਾਲੀ ਝੰਡੀ ਵਾਲੀ ਗੱਡੀ ਵੀ ਗਈ, ਕੁਰਸੀ ਵੀ ਗਈ। ਕਈ ਵਾਰ ਬੰਦੇ ਤੋਂ ਗਲਤੀਆਂ ਹੋ ਜਾਂਦੀਆਂ, ਜਿਹੜਾ ਬਾਅਦ 'ਚ ਪਛਤਾਵਾ ਕਦੇ ਬੰਦਾ ਬੈਠ ਕੇ ਕਰਦਾ ਗੋਡਿਆਂ 'ਚ ਸਿਰ ਦੇ ਕੇ ਕਿ ਆਖਰ ਮੈਂ ਇਹ ਕੀ ਕਰ ਬੈਠਾ। ਪਰ ਬਹੁਤ ਕੁਵੇਲੇ ਨਾਲ ਕੀਤਾ ਗਿਆ ਕਦਮ ਹੈ। ਇਹਦੇ ਨਾਲ ਤਾਂ ਬਲਕਾਰ ਸਿੰਘ ਹਾਲੇ ਤੱਕ ਹੱਲਾਸ਼ੇਰੀ ਨਾਲ ਫਿਰਦੇ ਰਹੇ, ਦੋ ਫੀਮੇਲ ਕੁਲੀਗਸ ਦੇ ਨਾਲ, ਆਪਣੀ ਨਾਲ ਅਨਮੋਲ ਗਗਨ ਮਾਨ ਸੀ ਤੇ ਬੀਬਾ ਬਲਜੀਤ ਕੌਰ ਨੇ, ਡਾਕਟਰ ਬਲਜੀਤ, ਉਹਨਾਂ ਦੇ ਨਾਲ ਕੈਬਨਿਟ ਮੀਟਿੰਗਾਂ 'ਚ ਬੈਠੇ ਰਹੇ। ਭਗਵੰਤ ਮਾਨ ਨੂੰ ਨਾਲ ਬੈਠਿਆਂ ਨੂੰ ਮਾੜੀ ਮੋਟੀ ਕਿਸੇ ਨੂੰ ਮੈਨੂੰ ਲੱਗਦਾ ਇੰਨਾ ਸਮਾਂ ਸ਼ਰਮ ਨਹੀਂ ਆਈ, ਉਹਨਾਂ ਨੂੰ ਤਾਂ ਤੁਰੰਤ ਬਰਖਾਸਤ ਕਰਨਾ ਚਾਹੀਦਾ ਸੀ। ਇਹੀ ਤਾਂ ਗੱਲ ਹੈ, ਕੱਟੜ ਇਮਾਨਦਾਰੀ ਕਹਿਣ ਨਾਲ ਨਹੀਂ ਬਣਦੀ, ਕੱਟੜ ਇਮਾਨਦਾਰੀ ਕਹਿ ਦੇਣਾ ਇੱਦਾਂ ਨਹੀਂ ਬਣਦੀ। ਇਹ ਤਾਂ ਕੱਟੜ ਇਮਾਨਦਾਰੀ ਇਕੱਲਾ ਪੈਸੇ ਖਾਣਾ ਨਹੀਂ ਹੁੰਦਾ, ਇਕੱਲਾ ਭ੍ਰਿਸ਼ਟਾਚਾਰ ਕਰਪਸ਼ਨ ਪੈਸੇ ਦੀ ਨਹੀਂ ਹੁੰਦੀ, ਨੈਤਿਕ ਕਰਪਸ਼ਨ ਕਿੱਡੀ ਵੱਡੀ ਆ ਤੁਹਾਡੇ ਅੰਦਰ, ਤੁਸੀਂ ਜੇ ਉਹਦੇ ਵੱਲ ਝਾਤੀ ਮਾਰ ਲਓ ਤਾਂ ਕਾਫੀ ਚੀਜ਼ਾਂ ਸੁਧਰ ਸਕਦੀਆਂ ਹੁੰਦੀਆਂ। ਇਹੀ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਲਈ ਗੱਲ ਹੈ ਕਿ ਤੁਸੀਂ ਨੈਤਿਕ ਤੌਰ 'ਤੇ ਆਪਣੇ ਇਸ ਮੰਤਰੀ ਨੂੰ, ਜਿਹਦੀ ਵੀਡੀਓ ਥਾਂ ਥਾਂ 'ਤੇ ਚੱਲਦੀ ਹੈ, ਸਾਰਿਆਂ ਨੇ ਦੇਖੀ ਹੈ, ਉਹਨੂੰ ਤੁਸੀਂ ਗੋਦੀ ਦੇ ਨਾਲ ਬਿਠਾਈ ਬੈਠੇ ਹੋਵੋ, ਦੋ ਫੀਮੇਲ ਕਲੀਗਸ ਬੈਠੀਆਂ ਨੇ, ਤੁਸੀਂ ਕੀ ਗੱਲਾਂ ਤੁਸੀਂ ਵੱਡੀਆਂ ਵੱਡੀਆਂ ਕਰਨੀਆਂ, ਸਟੇਜ 'ਤੇ ਸੰਤ ਰਾਮ ਉਦਾਸੀ ਨੂੰ ਗਾਉਣਾ, ਸਿਰ ਨੀਵੀਂ ਕਰਕੇ ਜੀ ਰਹੇ ਆ, ਉੱਚੀ ਚੁੱਕਣ ਵਾਲੇ ਫਲਾਨਾ ਧਮਕਾਨਾ, ਹਰਭਜਨ ਗਿੱਲ ਹੋਣਾਂ ਦੇ ਜਿਹੜੀਆਂ ਕਵਿਤਾਵਾਂ ਬੋਲਣੀਆਂ, ਉਹ ਇੱਥੋਂ ਪਤਾ ਲੱਗਦਾ ਕਿ ਤੁਸੀਂ ਸੱਚ ਤੋਂ ਕਿੰਨੀ ਦੂਰ ਹੋ। ਤੁਸੀਂ ਹਾਲੇ ਵੀ ਸਟੇਜ ਦੇ ਉੱਤੇ ਇੱਕ ਕਮੇਡੀਅਨ ਤੇ ਐਕਟਰ ਦੀ ਤਰ੍ਹਾਂ ਨਾਲ ਐਕਟ ਕਰ ਰਹੇ ਹੋ। ਨਹੀਂ ਤਾਂ ਕੋਈ ਇਖਲਾਕਮੰਦ ਨੈਤਿਕਤਾ ਦੇ ਵਿੱਚ ਭਿੱਜਿਆ ਹੋਇਆ ਬੰਦਾ ਹੁੰਦਾ ਤਾਂ ਬਲਕਾਰ ਸਿੰਘ ਨੂੰ ਉਸੇ ਵੇਲੇ ਕੈਬਨਿਟ ਚੋਂ ਬਾਹਰ ਕੱਢ ਦਿੰਦਾ। ਚਲੋ ਦੇਰ ਆਏ ਦਰੁਸਤ ਆਏ, ਕੈਬਨਿਟ ਚੋਂ ਬਾਹਰ ਤਾਂ ਕੱਢਿਆ, ਘੱਟੋ ਘੱਟ ਡਾਕਟਰ ਬਲਜੀਤ ਕੌਰ ਨੂੰ ਕੈਬਨਿਟ 'ਚ ਬੈਠਣ ਲੱਗਿਆ ਹੁਣ ਸ਼ਰਮ ਤਾਂ ਨਹੀਂ ਆਊਗੀ, ਸ਼ਾਇਦ ਪਹਿਲਾਂ ਉਹਨਾਂ ਨੂੰ ਆਉਂਦੀ ਹੋਵੇ, ਹੁਣ ਇਹ ਮਸਲਾ ਤਾਂ ਨਹੀਂ ਹੋਵੇਗਾ।